ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਬਹੁਤ ਹੀ ਦਿਨਾਂ ਬਾਅਦ। ਨਵੇਂ ਰੇਟ ਆਏ ਆ ਜੀ, ਤੇ ਨਾਲ ਅੱਜ ਦੇ ਜਿਹੜੇ ਮੈਂ ਤੁਹਾਨੂੰ ਰੇਟ ਦੱਸਾਂਗਾ ਨਾ, ਬਿਲਕੁਲ ਅਲੱਗ ਜਿਹੇ ਰੇਟ ਹੋਣਗੇ। ਅਸੀਂ ਵਿਸਾਖੀ ਤੱਕ ਟੋਟਲ ਸੇਲ ਦਾ ਹਿਸਾਬ ਕਰ ਦਿੱਤਾ ਹੈ ਜੀ। ਹਰ ਇੱਕ ਸੂਟ ਪਹਿਲਾਂ ਤੁਸੀਂ ਕਿਸੇ ਵੀ ਰੇਟ ਤੇ ਖਰੀਦ ਕੇ ਲੈ ਕੇ ਗਏ ਹੋਣ, ਮੈਂ ਬਹੁਤ ਹੀ ਰੀਜ਼ਨੇਬਲ ਰੇਟ ਦੇ ਉੱਤੇ ਰੇਟ ਕਰ ਦਿੱਤੇ ਹੈ। ਇੱਕ ਬੇਨਤੀ ਮੇਰੀ ਸਭ ਤੋਂ ਪਹਿਲਾਂ ਹੈ ਜੀ, ਤੁਸੀਂ ਘਰ ਤੋਂ ਤੁਰਨ ਲੱਗੇ ਹੀ ਸੋਚ ਲਓ ਕਿ ਇਸ ਦੁਕਾਨਦਾਰ ਨੇ ਪੈਸਾ ਇੱਕ ਨਹੀਂ ਘਟਾਣਾ ਹੈ। ਤੁਸੀਂ ਇੱਥੇ ਆ ਕੇ ਕਹਿੰਦੇ ਹੋ ਕਿ ਜੀ ਕੁਛ ਤਾਂ ਰਿਆਇਤ ਕਰੋ, ਅਸੀਂ ਦੂਰ ਤੋਂ ਆਏ ਆ। ਪਲੀਜ਼ ਇਸ ਗੱਲ ਨੂੰ ਸਮਝੋ, ਦੁਕਾਨਦਾਰ ਅਗਰ ਰੇਟ ਸਹੀ ਦੱਸੂਗਾ ਤਾਂ ਹੀ ਮੈਂ ਤੁਸੀਂ ਗਾਹਕ ਆਣਗੇ ਦੁਕਾਨ ਤੇ, ਅਗਰ ਰੇਟ ਸਹੀ ਹੋਊਗਾ। ਅਗਰ ਮੈਂ ਪਹਿਲਾਂ ਹੀ ਫਾਲਤੂ ਦੱਸੂਗਾ ਤਾਂ ਗਾਹਕ ਕਿੱਦਾਂ ਆਊਗਾ ਜੀ? ਮੇਰੇ ਰੇਟ ਫਿਕਸ ਹੈ, ਇਸ ਚੀਜ਼ ਨੂੰ ਪਲੀਜ਼ ਸਮਝ ਲਿਓ ਜੀ, ਕੋਈ ਪੈਸਾ ਘਟਣਾ ਨਹੀਂ ਹੈ, ਠੀਕ ਹੈ ਜੀ। ਰੇਟ ਨੋਟ ਕਰਦੇ ਜਾਇਓ ਜੀ। ਮੇਰੇ ਰੇਟ ਦੇ ਵਿੱਚ ਫਰਕ ਹੋਇਆ, ਇੱਕ ਚੀਜ਼ ਜਾਣ ਲਿਓ, ਅੱਜ ਕੱਲ ਬਹੁਤ ਦੁਕਾਨਦਾਰਾਂ ਨੇ ਕਿਆ ਕੰਮ ਕਰ ਦਿੱਤਾ ਹੈਗਾ, ਜਿਹੜੇ ਯੂਟਿਊਬ ਤੇ ਆ ਰਹੇ ਆ ਹਰ ਇੱਕ, ਉਹਦੇ ਵਿੱਚ ਇੱਕ ਕੰਮ ਹੋ ਗਿਆ, ਅਗਲਾ ਕਹਿੰਦਾ ਜੀ ਕਿ ਪੂਰਾ ਸੈੱਟ ਵਾਈਜ਼ ਸੂਟ ਖਰੀਦੋ ਤਾਂ ਦੋ ਸੌ ਪਚਾਸੀ ਰੁਪਏ ਦਾ। ਜਦੋਂ ਉਹ ਸਿੰਗਲ ਸਿੰਗਲ ਸੂਟ ਵੇਚਣਾ ਤਾਂ ਮੈਂ ਉਹ ਤਿੰਨ ਸੌ ਦਾ ਵੇਚ ਰਿਹਾ। ਸੈੱਟ ਵਾਈਜ਼ ਤੁਸੀਂ ਲਓਗੇ, ਇੱਕ ਸੂਟ ਦੇ ਵਿੱਚ ਸੋਲਾਂ ਸੂਟ ਹੁੰਦੇ ਜਾਂ ਬਾਰਾਂ ਸੂਟ ਹੁੰਦੇ ਹੈਗੇ, ਜੇਕਰ ਤੁਸੀਂ ਉਨੇ ਸੂਟ ਲਓਗੇ ਤਾਂ ਦੋ ਸੌ ਪਚਾਸੀ ਉਹ ਦੇ ਸਕਦਾ, ਠੀਕ ਹੈ ਜੀ। ਪਰ ਜਦੋਂ ਅਸੀਂ ਸਿੰਗਲ ਸਿੰਗਲ ਸੂਟ ਕੱਟ ਕੇ ਦੇਣਾ ਹੈ, ਟੋਟਲ ਸੂਟ ਚੈੱਕ ਹੋਣੇ ਹੈ, ਤਾਂ ਉਹ ਸੂਟ ਤਿੰਨ ਸੌ ਦਾ ਹੀ ਹੁੰਦਾ ਹੈ। ਮੇਰੇ ਰੇਟ ਦੇ ਫਰਕ ਹੈ, ਪਲੀਜ਼ ਮੈਨੂੰ ਬਕਾਇਦਾ ਦੱਸ ਦਿਓ ਕਿ ਹਾਂ ਤੁਹਾਡੇ ਰੇਟ ਦਾ ਫਰਕ ਹੈ। ਉਸ ਗੱਲ ਦੇ ਲਈ ਮੈਂ ਹਰ ਵਕਤ ਜ਼ਿੰਮੇਦਾਰ ਹਾਂ। ਬਾਕੀ ਘੱਟ ਵੱਧ ਕੁਝ ਨਹੀਂ ਹੋਣਾ ਹੈ। ਬਹੁਤ ਵਾਰ ਤੁਹਾਡੇ ਰਿਲੇਟਿਵ ਨਾਲ ਆਂਦੇ, ਇੱਕ ਗਾਹਕ ਨੂੰ ਤਾਂ ਪਤਾ ਹੁੰਦਾ ਜਿਹੜਾ ਲੈ ਕੇ ਆਇਆ, ਨਾਲ ਜਿਹੜੇ ਆਏ ਹੋਏ ਹੁੰਦੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਰੇਟ ਘੱਟ ਵੱਧ। ਪਲੀਜ਼ ਦੁਕਾਨ ਤੇ ਰੇਟ ਘੱਟ ਵੱਧ ਕਰਨ ਦੀ ਕੋਸ਼ਿਸ਼ ਹੀ ਨਾ ਕਰਿਓ ਜੀ। ਧੰਨਵਾਦ ਕਹਿੰਦੇ ਹੋਏ ਅੱਜ ਨਵੀਂ ਵੀਡੀਓ ਹੁਣ ਤੁਹਾਡੇ ਮੂਹਰੇ ਡਿਜ਼ਾਈਨ ਦਿਖਾ ਰਹੇ ਹਾਂ ਜੀ। ਸਭ ਤੋਂ ਪਹਿਲਾਂ ਦੇਖੋ ਦੁਪੱਟਾ ਸੂਟ ਆ ਗਿਆ ਹੈ। ਹੁਣ ਦੁਕਾਨਦਾਰ ਕਿਆ ਕਹਿ ਰਹੇ ਹੈ, ਕਾਟਨ ਦਾ ਦੁਪੱਟਾ ਸੂਟ ਜੀ। ਇਹ ਹੈ ਜੀ ਬਾਟਮ, ਨਾਲ ਹੁਣ ਆਏਗਾ ਦੁਪੱਟਾ। ਕੀ ਕਹਿੰਦੇ ਹੋ ਦੱਸਣ ਵੇਲੇ ਕਿ ਜੀ ਪਿਓਰ ਕਾਟਨ ਦਾ ਦੁਪੱਟਾ ਸੂਟ ਹੈ। ਨਹੀਂ, ਇਹ ਬਿਲਕੁਲ ਝੂਠੀਆਂ ਗੱਲਾਂ ਹੈ। ਇਹ ਪਿਓਰ ਕਾਟਨ ਦਾ ਦੁਪੱਟਾ ਸੂਟ ਨਹੀਂ ਹੁੰਦਾ, ਮਿਕਸਚਰ ਜਿਹਾ ਕੱਪੜਾ ਹੈ, ਮਿਕਸ ਹੁੰਦਾ ਹੈਗਾ, ਇਹ ਮਾੜਾ ਜਿਹਾ ਮਿਕਸ ਕੱਪੜਾ ਹੁੰਦਾ। ਇਹ ਉਹ ਸੂਟ ਹੈ, ਇਹਦਾ ਪ੍ਰਾਈਸ ਹੈ ਤਿੰਨ ਸੌ। ਉਹ ਕੀ ਕਹਿੰਦੇ ਆ ਕਿ ਜੀ ਚਾਰ ਸੂਟ ਤੇਰਾਂ ਸੌ ਦੇ, ਉਹ ਫਿਰ ਵੀ ਫਾਲਤੂ ਦੱਸ ਰਹੇ ਆ। ਅਸੀਂ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਰਹੇ ਹਾਂ। ਮੈਂ ਕਹਿ ਰਿਹਾ ਮੇਰੇ ਰੇਟ ਦੇਖੋ ਜੀ, ਤਿੰਨ ਸੌ ਰੁਪਏ ਦਾ ਸੂਟ ਹੈ, ਚਾਹੇ ਲਓ ਇੱਕ ਚਾਹੇ ਲਓ ਦਸ ਜੀ। ਹਰ ਇੱਕ ਡਿਜ਼ਾਈਨ ਵੈਸੇ ਹੀ ਰੱਖਦੇ ਜਾਓ, ਜ਼ਿਆਦਾ ਸੂਟ ਖੋਲਣ ਦੀ ਜ਼ਰੂਰਤ ਨਹੀਂ ਬੱਚੇ। ਹਾਂਜੀ, ਆ ਲਓ ਇਹਦੇ ਕਲਰ, ਉਹ ਸੂਟ ਦਿਖਾਓ ਜੀ। ਆਹ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ, ਗਲੇ ਦਾ ਡਿਜ਼ਾਈਨ। ਇਹ ਮਿਕਸ ਕੱਪੜਾ ਹੁੰਦਾ ਹੈ ਜੀ, ਸੈਲਫ ਕੱਪੜਾ ਇਹਨੂੰ ਵੈਸੇ ਕਿਹਾ ਜਾਂਦਾ। ਇਹ ਬਾਟਮ, ਇਹ ਪਿਓਰ ਕਾਟਨ ਦਾ ਦੁਪੱਟਾ। ਇਸੇ ਤਰ੍ਹਾਂ ਸਾਰੇ ਸੂਟ ਸਿਰ ਦੇ ਮੁੜ, ਠੀਕ ਹੈ ਜੀ। ਇਹ ਪਲੀਜ਼ ਨੋਟ ਕਰ ਲਿਓ, ਅਸੀਂ ਹਰ ਗੱਲ ਤੁਹਾਨੂੰ ਸੱਚ ਦੱਸਣੀ ਹੈ। ਮੈਨੂੰ ਨਹੀਂ ਜਾਣਬੁੱਝ ਕੇ ਆਂਦਾ ਪਿਓਰ ਕਾਟਨ ਦਾ ਦੁਪੱਟਾ। ਦੁਕਾਨ ਤੇ ਗਾਹਕ ਨੂੰ ਬੁਲਾ ਲਓ, ਗਾਹਕ ਦੀਆਂ ਕਿਹੜੀਆਂ ਅੱਖਾਂ ਨਹੀਂ ਹੈ ਜਿਹੜਾ ਦੁਕਾਨ ਤੇ ਆ ਕੇ ਉਹਨੇ ਦੇਖ ਨਹੀਂ ਲੈਣਾ ਹੈ ਕਿ ਇਹ ਕੱਪੜਾ ਮਿਕਸ ਹੈ ਜਾਂ ਨਹੀਂ ਹੈ ਮਿਕਸ। ਗਾਹਕ ਨੂੰ ਅਸੀਂ ਬੁੱਧੂ ਨਹੀਂ ਬਣਾ ਸਕਦੇ ਜੀ। ਇਹ ਜਾਣਬੁੱਝ ਕੇ ਦੁਕਾਨਦਾਰ ਆਪਣੇ ਵੱਲ ਤੋਂ ਸੋਚਦਾ, ਇਹ ਬਿਲਕੁਲ ਗਲਤ ਹੈ। ਇਹ ਚੀਜ਼ਾਂ ਦੇਖਦੇ ਜਾਓ ਜੀ। ਇਹ ਸੀ ਜੀ ਦੁਪੱਟਾ ਸੂਟ। ਹੁਣ ਮੈਂ ਤੁਹਾਨੂੰ ਦਿਖਾਉਂਦਾ ਹਾਂ ਆਲ ਓਵਰ ਸੂਟ ਜੀ। ਆ ਲਓ ਜੀ, ਆਲ ਓਵਰ ਸੂਟ ਹੈ, ਲੀਜ਼ੀ ਬਿਜ਼ੀ, ਪੀਸੀ ਕਾਟਨ ਨਹੀਂ ਹੈ ਇਹ, ਲੀਜ਼ੀ ਬਿਜ਼ੀ ਕੱਪੜਾ ਹੈ। ਪੰਜ ਮੀਟਰ ਸੂਟ ਜੀ, ਜਿਹਨੂੰ ਪੈਰਿਸ ਬਿਊਟੀ ਕੱਪੜਾ ਕਿਹਾ ਜਾਂਦਾ ਹੈ। ਪੰਜ ਮੀਟਰ ਸੂਟ ਹੈ, ਡਿਜ਼ਾਈਨ ਬਹੁਤ ਹਨ ਜੀ। ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ, ਇੱਕ ਤੋਂ ਇੱਕ ਸੋਹਣੇ ਡਿਜ਼ਾਈਨ ਹੈ ਜੀ ਇਹਦੇ ਚ ਆਏ ਹੋਏ, ਬਹੁਤ ਹੀ ਸੁੰਦਰ ਡਿਜ਼ਾਈਨ ਆ ਰਹੇ ਹੈਗੇ। ਲਿਆਓ ਜੀ, ਹੁਣ ਇਹਦੇ ਬੰਦ ਥਾਨ ਵੀ ਇੱਧਰ ਨੂੰ ਸਿੱਟ ਦਿਓ ਜੀ ਏਕੇ ਟੈਕਸ ਦੇ। ਆਹ ਦੇਖੋ ਜੀ ਡਿਜ਼ਾਈਨ, ਇੱਕ ਤੋਂ ਇੱਕ ਟੌਪ ਦੇ ਡਿਜ਼ਾਈਨ ਹੈ ਸਭ। ਏਕੇ ਟੈਕਸ ਦੇ ਪੈਰਿਸ ਬਿਊਟੀ ਕੱਪੜਾ ਹੈ ਜੀ, ਠੀਕ ਹੈ ਜੀ। ਇਸ ਤਰ੍ਹਾਂ ਨਹੀਂ ਹੈ ਕਿ ਮਿਕਸ ਕਰਕੇ ਕੁਝ ਵੀ ਵੇਚ ਦਈਏ, ਇਹ ਕੰਮ ਸਾਤੋਂ ਨਹੀਂ ਹੋਣਾ। ਅਸੀਂ ਦੇਖਦੇ ਹੀ ਆ ਹਰ ਇੱਕ ਵੀਡੀਓ। ਮੰਨ ਲਓ ਵੈਸੇ ਕਹਿ ਦੇਣਾ ਏਕੇ ਟੈਕਸ ਵਿੱਚ ਚੱਕ ਕੇ ਹੋਰ ਆਸ਼ੀਆਨਾ ਦੇ ਨੰਬਰ ਜਾਂ ਕੋਈ ਵੀ ਨੰਬਰ ਚੱਕ ਕੇ ਰੱਖੇ ਹੋਏ ਹੁੰਦੇ, ਉਹਨਾਂ ਦੇ ਰੇਟ ਪ੍ਰਾਈਸ ਘੱਟ ਹੁੰਦੇ ਆ। ਡਿਜ਼ਾਈਨ ਬਹੁਤ ਸੋਹਣੇ ਆ ਰਹੇ ਹੈ ਜੀ। ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ ਜੀ। ਅਸੀਂ ਤਾਂ ਬਕਾਇਦਾ ਤੁਹਾਨੂੰ ਦਿਖਾਉਂਦੇ ਆ। ਦੇਖੋ, ਇਸ ਕੰਪਨੀ ਦਾ ਨੰਬਰ ਹੁੰਦਾ ਹੈ ਜੀ ਹਰ ਇੱਕ ਮਿਲ ਦਾ। ਆ ਲਓ ਜੀ, ਇਹ ਸਾਰੇ ਡਿਜ਼ਾਈਨ ਇਸੇ ਵਿੱਚ ਹੈ। ਹੋਰ ਉਸ ਤਰਫ ਵੀ ਡਿਜ਼ਾਈਨ ਲੱਗੇ ਹੋਏ ਹੈ। ਇਹ ਦੇਖੋ, ਆਹ ਡਿਜ਼ਾਈਨ ਵੀ ਸਾਰੇ ਹੀ ਇਹਦੇ ਹੀ ਲੱਗੇ ਹੋਏ ਹੈ ਜੀ। ਬਸ ਪ੍ਰਾਈਸ ਦੇਖਦੇ ਜਾਓ ਜੀ। ਲਓ ਜੀ, ਹੁਣ ਦੇਖੋ ਜੀ ਆਲ ਓਵਰ ਲੀਜ਼ੀ ਬਿਜ਼ੀ, ਜਿਹੜਾ ਮੈਂ ਤਿੰਨ ਸੌ ਵਾਲਾ ਸੂਟ ਵੇਚਦਾ ਉਹੀ ਸੂਟ ਹੈ। ਸਾਢੇ ਚਾਰ ਮੀਟਰ ਜਾਂ ਚਾਰ ਸੱਠ ਕੱਪੜਾ ਹੁੰਦਾ ਇਹ। ਇਹਦੇ ਨਾਲ ਲਗਾਤੀ ਹੈ ਚੁੰਨੀ, ਲੈਸ ਵਾਲੀ ਚੁੰਨੀ ਫੋਰ ਸਾਈਡ। ਇਹਦਾ ਪ੍ਰਾਈਸ ਹੈ ਤਿੰਨ ਸੌ। ਜਿਹੜੇ ਦੇਣ ਲੈਣ ਲਈ ਸੂਟ ਚੱਲਦੇ ਆ ਜਾਂ ਸਿਲਾਉਂਦੇ ਵੀ ਬਹੁਤ ਗਾਹਕ, ਕਿਉਂਕਿ ਕੱਪੜਾ ਤਾਂ ਉਹੀ ਹੈ। ਇਹ ਚਾਰ ਸੱਠ ਕੱਪੜਾ ਹੁੰਦਾ ਲਗਭਗ, ਨਾਲ ਚੁੰਨੀ ਲਗਾਤੀ ਗਈ ਹੈ ਤਿੰਨ ਸੌ ਰੁਪਏ ਦੇ ਵਿੱਚ ਜੀ। ਇਹ ਚ ਕਲਰ ਡਿਜ਼ਾਈਨ ਮਿਲਦੇ ਰਹਿੰਦੇ ਆ। ਇਹ ਸਿਰਫ ਮੈਂ ਤੁਹਾਡੀ ਨਿਗਾਹ ਕਰਵਾਇਆ। ਹੁਣ ਚੱਕੋ ਜੀ ਆ ਦੂਸਰਾ ਸੂਟ। ਹਾਂਜੀ, ਲਓ ਜੀ, ਹੁਣ ਆਹ ਦੇਖੋ ਜੀ ਡਿਜ਼ਾਈਨ, ਰਿਓਨ ਦੀ ਸ਼ਰਟ ਹੈ, ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ ਜੀ। ਆਹ ਦੇਖੋ, ਲਿਆਓ ਜੀ ਦੀ ਬਾਟਮ।
ਬਹੁਤ ਹੀ ਸੋਹਣਾ ਬਾਟਮ ਦਾ ਕੱਪੜਾ ਆਏਗਾ, ਬਹੁਤ ਹੀ ਸੋਹਣਾ ਅਲੱਗ ਕੱਪੜਾ ਲੱਗਿਆ ਹੋਇਆ। ਇਹ ਆਏਗੀ ਜੀ ਡਬਲ ਸ਼ੇਡ ਚੁੰਨੀ ਦੇ ਨਾਲ, ਸੈਮੀ ਚੁੰਨੀ ਹੋਏਗੀ, ਕੋਈ ਪਿਓਰ ਦੀ ਚੁੰਨੀ ਨਹੀਂ ਹੈ ਜੀ। ਕਲਰ ਦੇਖਦੇ ਜਾਓ। ਪ੍ਰਾਈਸ ਹੈ ਸੂਟ ਦਾ ਤਿੰਨ ਸੌ ਅੱਸੀ ਰੁਪਏ ਜੀ। ਤਿੰਨ ਸੌ ਅੱਸੀ ਚ ਬਹੁਤ ਟੌਪ ਦੇ ਸੂਟ ਹੈ ਜੀ, ਨੋਟ ਕਰੋ। ਇੱਕ ਤੋਂ ਇੱਕ ਡਿਜ਼ਾਈਨ ਟੌਪ ਦਾ ਹੈ। ਤੁਹਾਡੇ ਘਰ ਵਿਆਹ ਸ਼ਾਦੀ ਹੈ, ਕੋਈ ਵੀ ਦੇਣ ਲੈਣ ਦੇ ਕਈ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ, ਸੂਟ ਦੇਣ ਲੈਣ ਲਈ ਬਹੁਤ ਸੁੰਦਰ ਹੈ ਜੀ, ਦੇਖਦੇ ਜਾਓ। ਆ ਦੇਖੋ, ਇਹ ਸਭ ਇਸੇ ਦੇ ਵਿੱਚ ਸੀ ਜੀ ਡਿਜ਼ਾਈਨ, ਟੋਟਲ ਡਿਜ਼ਾਈਨ ਇਸੇ 'ਚ ਹੈ ਜੀ। ਲਓ ਜੀ, ਹੁਣ ਆ ਗਈ ਹੈ ਪਿਓਰ ਕੈਮਰਿਕ ਕੱਪੜਾ। ਰੱਖ ਦਿਓ ਜੀ ਨੂੰ। ਇਹ ਪਿਓਰ ਕੈਮਰਿਕ ਹੈ, ਸਾਰੇ ਡਿਜ਼ਾਈਨ ਮਿਕਸ ਕਰਕੇ ਸਿੱਟ ਦੋ। ਇਹ ਸੂਟ ਸਾਢੇ ਚਾਰ ਸੌ ਤੋਂ ਪੰਜ ਸੌ ਰੁਪਏ ਦੇ ਸੂਟ ਹੈ। ਅੱਜ ਤੋਂ ਵਿਸਾਖੀ ਸੇਲ ਸ਼ੁਰੂ ਹੋ ਰਹੀ ਹੈ, ਇਸ ਕਰਕੇ ਸਪੈਸ਼ਲ ਡਿਸਕਾਊਂਟ ਹੈ ਚਾਰ ਸੌ ਰੁਪਏ ਦੇ ਵਿੱਚ ਪੰਜ ਪੰਜ ਮੀਟਰ ਕੱਪੜਾ। ਜਿੰਨੇ ਮਰਜ਼ੀ ਸੂਟ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਪਿਓਰ ਕੈਮਰਿਕ ਕੱਪੜਾ ਹੈ ਜੀ। ਕੋਈ ਐ ਨਹੀਂ ਹੈ ਕਿ ਵੈਸੇ ਹੀ ਚੱਕ ਕੇ ਕੁਝ ਵੀ ਕਹਿ ਦਈਏ। ਅਗਰ ਲੀਜ਼ੀ ਬੀਜ਼ੀ ਹੈ ਤਾਂ ਵੀ ਮੈਂ ਲੀਜ਼ੀ ਬੀਜ਼ੀ ਦੱਸੂ, ਕੈਮਰਿਕ ਹੈ ਤਾਂ ਵੀ ਮੈਂ ਕੈਮਰਿਕ ਦੱਸੂ, ਪਿਓਰ ਕਾਟਨ ਹੈ ਤਾਂ ਵੀ ਮੈਂ ਪਿਓਰ ਕਾਟਨ ਦੱਸੂਗਾ ਜੀ। ਨੋਟ ਕਰਦੇ ਜਾਓ ਜੀ, ਪ੍ਰਾਈਸ ਬਹੁਤ ਰੀਜ਼ਨੇਬਲ ਕਰ ਦਿੱਤੇ ਗਏ ਹੈ, ਸਿਰਫ ਇੱਕ ਆਫਰ ਦਿੱਤੇ ਗਏ ਹੈ ਤੁਹਾਡੇ ਲਈ। ਇਹ ਨੋਟ ਕਰੋ, ਟੋਟਲ ਆਫਰ ਦਿੱਤੇ ਗਏ ਹੈ ਜੀ। ਹੁਣ ਇੱਕ ਤੋਂ ਇੱਕ ਸੋਹਣੇ ਕਲਰ, ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਪਿਓਰ ਕੈਮਰਿਕ ਦੇ ਕੱਪੜੇ ਹੈ ਜੀ। ਦੇਖੋ, ਟੌਪ ਦੇ ਡਿਜ਼ਾਈਨ ਹੈ। ਸਿੱਟ ਦੋ, ਸਿੱਟ ਦੋ ਇਹ ਵੀ। ਲਓ ਜੀ, ਦੇਖੋ, ਇਹਦੇ 'ਚ ਕੋਈ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਪੰਜ ਸੌ ਰੁਪਏ ਦਾ ਸੂਟ ਸੀ ਜਿਸ ਰੇਟ ਤੇ ਮੈਂ ਵੇਚ ਰਿਹਾ। ਬਸ ਕੀ ਹੈ, ਇਹ ਆਫਰ ਦਿੱਤਾ ਗਿਆ ਜੀ। ਗਾਹਕਾਂ ਦੇ ਬਹੁਤ ਕਾਲ ਆ ਰਹੀ ਸੀ, ਭਾਜੀ ਕੋਈ ਆਫਰ ਦਿਓ, ਗਰਮੀਆਂ ਦੇ ਆਫਰ ਦਿਓ। ਲਓ ਜੀ, ਹੁਣ ਤੁਹਾਡੇ ਗਰਮੀਆਂ ਦੇ ਆਫਰ ਤੇ ਮੈਂ ਇਹ ਨਹੀਂ ਹੈ ਕਿ ਸੀਜ਼ਨ ਬੰਦ ਹੋਣ ਤੋਂ ਬਾਅਦ ਆਫਰ ਦੇਣੇ, ਸ਼ੁਰੂਆਤ 'ਚ ਆਫਰ ਦੇਣੇ ਹੈ ਜੀ। ਲਓ ਜੀ, ਦੀਪ ਟੈਕਸ ਦਾ ਸੂਟ ਆ ਗਿਆ। ਨੰਬਰ ਪੜ੍ਹਦੇ ਜਾਓ, ਮਹਾਰਾਣੀ ਨੰਬਰ ਹੈ, ਗੋਲਡ ਸਟਾਰ ਵੀ ਹੈ, ਬਟਿਕ ਪਲੱਸ ਵੀ ਹੈ, ਕਈ ਨੰਬਰ ਇਹਦੇ ਆ ਰਹੇ ਆ, ਸਾਰੇ ਹੀ ਨੰਬਰ ਆ। ਸੂਟ ਦੇਖਦੇ ਜਾਓ ਜੀ, ਹਰ ਇੱਕ ਸੂਟ ਸਿਰਫ ਸਾਢੇ ਚਾਰ ਸੌ ਰੁਪਏ ਦਾ। ਟੌਪ ਦਾ ਕੱਪੜਾ ਹੈ, ਟੌਪ ਦੇ ਕਲਰ ਹੈ ਇਹਨਾਂ ਦੇ। ਇੱਕ ਵੀ ਸੂਟ ਦਾ ਇਹਨਾਂ ਦਾ ਕਲਰ ਖਰਾਬ ਨਹੀਂ ਹੁੰਦਾ ਹੈ, ਜਦ ਕਿ ਪਿਓਰ ਕਾਟਨ ਦਾ ਸੂਟ ਹੈ ਜੀ। ਦੇਖੋ ਕਿਆ ਬਾਤ ਹੈ ਜੀ, ਇੱਕ ਤੋਂ ਇੱਕ ਟੌਪ ਦੇ ਸੂਟ, ਸਾਢੇ ਚਾਰ ਸੌ ਰੁਪਏ ਦਾ ਸੂਟ ਜੀ।
ਬਹੁਤ ਹੀ ਸੋਹਣੇ। ਬਸ ਇੱਧਰ ਰਹਿਣ ਦੋ, ਕੋਈ ਨਹੀਂ, ਬਹੁਤ ਡਿਜ਼ਾਈਨ ਹੈ। ਇੰਨੇ ਡਿਜ਼ਾਈਨ ਕਿੰਨੇ ਖੋਲ ਕੇ ਦਿਖਾਉਂਗੇ ਤੁਸੀਂ? ਬਹੁਤ ਸੂਟ ਹੈ ਜੀ ਇਹਦੇ ਵਿੱਚ ਸਾਡੇ ਕੋਲ। ਕਾਟਨ ਦੁਪੱਟੇ 'ਚ ਸਾਢੇ ਚਾਰ ਸੌ ਰੁਪਿਆ ਸਿਰਫ ਨਿਗਾਹ ਕਰਾਉਣ ਤੇ। ਬਸ ਕਰੋ, ਰਹਿਣ ਦੋ ਉੱਥੇ। ਲਓ ਜੀ, ਹੁਣ ਦੇਖੋ, ਇਹ ਹੈ ਕਾਟਨ ਦਾ ਕੱਪੜਾ, ਬਕਾਇਦਾ ਟੈਗ ਦੇਖੋ, ਕੋਈ ਲੁਕੋ ਕੇ ਵੇਚਣ ਵਾਲੀਆਂ ਗੱਲਾਂ ਨਹੀਂ ਹੈ ਸਾਡੀਆਂ ਕਿ ਟੈਗ ਲੁਕੋ ਦੋ ਜੇ ਉਹ। ਦਿਖਾਓ ਜੀ ਦੀ ਬਾਟਮ ਵੀ। ਇਹ ਆ ਗਈ ਜੀ ਕਾਟਨ ਦੀ ਹੀ ਬਾਟਮ, ਇਹ ਆ ਗਿਆ ਜੀ ਦੁਪੱਟਾ। ਪ੍ਰਾਈਸ ਸਾਢੇ ਚਾਰ ਸੌ ਰੁਪਿਆ ਜੀ। ਇਹਦੇ ਵਿੱਚ ਡਿਜ਼ਾਈਨ ਬਹੁਤ ਹੈ, ਤੁਸੀਂ ਦੁਕਾਨ ਤੇ ਆ ਕੇ ਦੇਖ ਸਕਦੇ ਹੋ ਜਿੱਦਾਂ ਦੇ ਵੀ ਡਿਜ਼ਾਈਨ ਦੇਖਣੇ। ਲਓ ਜੀ, ਇਨਾਇਆ ਦਾ ਸੂਟ ਆ ਗਿਆ। ਇਹ ਦੇਖੋ, ਬਹੁਤ ਹੀ ਸੋਹਣੀ ਕਢਾਈ। ਇਹ ਆਏਗੀ ਜੀ ਇਹਦੀ ਬਾਟਮ, ਇਹ ਆਏਗਾ ਜੀ ਪਾਕਿਸਤਾਨੀ ਕਢਾਈ ਸਟਾਈਲ ਦੁਪੱਟਾ। ਇਸ ਸੂਟ ਦਾ ਪ੍ਰਾਈਸ ਹੈ ਜੀ ਛੇ ਸੌ ਰੁਪਿਆ। ਇਹਦੇ ਚ ਕਲਰ ਬਹੁਤ ਸੋਹਣੇ ਆਂਦੇ, ਲਵੈਂਡਰ ਲਵੁੰਡਰ। ਗੁੜੀਆ ਜੀ, ਹੁਣ ਇਹਨੂੰ ਤੂੰ ਇੱਕ ਉਹ ਦੂਸਰਾ ਦਿਖਾਓ ਜਿਹੜਾ ਸਾਢੇ ਛੇ ਸੌ ਚ। ਹੁਣ ਕੱਪੜਾ ਸਿਰਫ ਸਮਝਾਣਾ ਸੀ ਜੀ। ਇਹ ਜਿਹੜਾ ਕੱਪੜਾ ਸੀ ਲੱਗਿਆ ਹੋਇਆ, ਇਹਦੇ ਸ਼ਰਟ ਦਾ ਲੱਗਿਆ ਹੋਇਆ ਸੀ ਰਿਓਨ। ਆ ਲਓ ਜੀ, ਹੁਣ ਆ ਗਿਆ ਜਿਹੜਾ ਡਿਜ਼ਾਈਨ ਹੈ, ਇਹ ਲੱਗ ਗਿਆ ਹੈਗਾ ਜੀ ਜਾਮ ਕਾਟਨ। ਜਾਮ ਕਾਟਨ ਦੇ ਪੰਜਾਹ ਰੁਪਏ ਐਕਸਟਰਾ ਹੋਰ। ਇਹ ਆਏਗਾ ਜੀ ਸਾਢੇ ਛੇ ਸੌ ਰੁਪਏ ਦਾ ਜੀ ਇਹ ਡਿਜ਼ਾਈਨ। ਇਸ ਚੀਜ਼ ਨੂੰ ਬਹੁਤ ਜ਼ਰੂਰੀ ਹੈ ਸਮਝਣਾ ਜੀ ਕਿ ਕਿਆ ਫਰਕ ਹੈਗਾ ਕੱਪੜੇ ਦੇ ਵਿੱਚ। ਇਹ ਨਾ ਸੋਚਿਓ ਕਿ ਉਹਨੇ ਰੇਟ ਵੱਧ ਦੱਸਤਾ, ਉਹਨੇ ਘੱਟ ਦੱਸਤਾ, ਰਿਓਨ ਤੇ ਹੈ ਤਾਂ ਕੁਝ ਹੋਰ ਰੇਟ ਹੈ। ਉਹਨਾਂ ਚੀਜ਼ਾਂ ਦੇ ਫਰਕ ਆਉਂਦੇ ਰਹਿੰਦੇ। ਦਿਖਾ ਦਿਓ ਜੀ। ਹੁਣ ਦੇਖੋ, ਆਲ ਓਵਰ ਜਾਮ cotton, all over suit, pure cambric ਨਹੀਂ, ਜਾਮ ਕਾਟਨ ਦਾ ਸੂਟ ਹੈ ਜੀ, ਨਾਲ ਪ੍ਰਿੰਟ ਪਿਓਰ ਦਾ ਦੁਪੱਟਾ। ਆ ਦੇਖੋ, ਇਹ ਹੈ ਜੀ ਪ੍ਰਿੰਟ ਪਿਓਰ ਦਾ ਦੁਪੱਟਾ। ਪ੍ਰਾਈਸ ਹੈ ਜੀ ਛੇ ਸੌ ਰੁਪਿਆ। ਜਾਮ ਕਾਟਨ ਤੇ ਛੇ ਸੌ ਰੁਪਏ ਚ ਸੂਟ ਨਹੀਂ ਮਿਲ ਸਕਦਾ ਜੀ, ਨਾਲ ਪਿਓਰ ਪਿਓਰ ਦਾ ਦੁਪੱਟਾ। ਆਲ ਓਵਰ ਪੰਜ ਮੀਟਰ ਜਾਮ ਕਾਟਨ, ਨਾਲ ਪਿਓਰ ਦਾ ਦੁਪੱਟਾ, ਇਸ ਪ੍ਰਾਈਸ ਰੇਂਜ ਤੇ ਨਹੀਂ ਸੀ ਤੁਹਾਨੂੰ ਮਿਲਣਾ ਜੀ। ਇਸ ਚੀਜ਼ ਨੂੰ ਬਸ ਦੇਖਦੇ ਜਾਓ। ਇਹ ਪੱਲੇ ਤੇ ਐਮਬ੍ਰੋਇਡਰੀ ਵਿੱਚ ਆਇਆ, ਵਾਹ ਜੀ ਵਾਹ। ਆ ਦੇਖੋ, ਇਹ ਨੌ ਨੌ ਸੌ ਰੁਪਏ ਵਾਲਾ ਸੂਟ ਵੀ ਵਿੱਚੇ ਹੀ ਹੈ ਜੀ। ਜਾਮ ਕਾਟਨ ਤੇ ਐਮਬ੍ਰੋਇਡਰੀ, ਨਾਲ ਪ੍ਰਿੰਟ ਪਿਓਰ ਦਾ ਦੁਪੱਟਾ, ਇਹ ਵੀ ਛੇ ਸੌ ਰੁਪਏ ਦੇ ਵਿੱਚ ਜੀ। ਨੋਟ ਕਰੋ ਇਹਨਾਂ ਚੀਜ਼ਾਂ ਨੂੰ, ਹਰ ਇੱਕ ਰੇਟ ਫੁੱਲ ਰੀਜ਼ਨੇਬਲ ਕਰ ਦਿੱਤੇ ਗਏ ਆ ਤੁਹਾਡੇ ਲਈ।
ਲਿਆਓ ਜੀ, ਆਹ ਦੇਖੋ ਜੀ, ਪਿਓਰ ਸੈਲਫ ਲੀਜ਼ੀ ਵਿਜ਼ੀ, ਐਮਬ੍ਰੋਇਡਰੀ ਬਹੁਤ ਸੁੰਦਰ ਹੈ। ਨਾਲ ਦੁਪੱਟਾ ਦਿਖਾਓ ਜੀ। ਇਹਨੂੰ ਪਿਓਰ ਦਾ ਦੁਪੱਟਾ ਕਹਿ ਕੇ ਵੇਚਿਆ ਜਾ ਸਕਦਾ ਹੈ, ਪਰ ਚੈੱਕ ਦਾ ਦੁਪੱਟਾ ਹੈ, ਮੈਂ ਚੈੱਕ ਦਾ ਹੀ ਕਹਾਂਗਾ ਜੀ। ਬਹੁਤ ਹੀ ਸੋਹਣਾ ਸੂਟ ਹੈ, ਸਾਢੇ ਪੰਜ ਸੌ ਰੁਪਏ ਦਾ ਜੀ। ਸਾਢੇ ਪੰਜ ਸੌ ਰੁਪਏ ਦੇ ਵਿੱਚ ਸੂਟ ਹੈ ਜੀ। ਰੇਟ ਦੇਖੋ ਬਸ। ਇਹ ਸਿਰਫ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ ਕਿ ਸਾਡੇ ਕੋਲ ਕਿਆ ਚੀਜ਼ ਹੈ ਔਰ ਕਿਸ ਰੇਟ ਤੇ ਹੈ। ਲਓ ਜੀ, ਦੇਖੋ ਡਿਜ਼ਾਈਨ, ਮਸਲੀਨ ਦੀ ਸ਼ਰਟ ਹੈ, ਡਿਜ਼ਾਈਨ ਬਹੁਤ ਸੁੰਦਰ ਹੈ, ਮਸਲੀਨ ਦੀ ਹੀ ਬਾਟਮ। ਇਹ ਆਏਗਾ ਜੀ ਚੈੱਕ ਵਾਲਾ ਫੋਰ ਫੋਰ ਸਾਈਡ ਦੁਪੱਟਾ। ਪ੍ਰਾਈਸ ਹੈ ਜੀ ਪੰਜ ਸੌ ਰੁਪਿਆ ਸੂਟ ਦਾ। ਡਿਜ਼ਾਈਨ ਇਹਦੇ ਵਿੱਚ ਵੀ ਮਿਲ ਜਾਣੇ ਹੈ ਜੀ। ਸਿਰਫ ਅੱਜ ਤੁਹਾਡੇ ਲਈ ਅਸੀਂ ਡਿਜ਼ਾਈਨ ਦਿਖਾ ਰਹੇ ਹਾਂ ਕਿ ਡਿਜ਼ਾਈਨ ਦੇਖੋ, ਠੀਕ ਹੈ ਜੀ, ਪਤਾ ਲੱਗਦਾ ਰਹੇ ਕਿ ਕਿਆ ਚੀਜ਼ ਹੈ, ਕਿਆ ਰੇਟ ਹੈ ਜੀ, ਹੋਰ ਕੁਛ ਨਹੀਂ। ਆਹ ਦੇਖੋ ਜੀ, ਰਿਓਨ ਦੀ ਸ਼ਰਟ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਬਾਟਮ ਕਿਹੜੇ ਕੱਪੜੇ 'ਚ ਹੈ? ਬਹੁਤ ਹੀ ਸੋਹਣਾ ਕੱਪੜਾ ਹੈ, ਰਿਓਨ ਵਰਗਾ ਹੀ ਕੱਪੜਾ ਲੱਗਿਆ ਹੋਇਆ ਜੀ। ਆਹ ਦੇਖੋ, ਮਸਲੀਨ ਦਾ ਪ੍ਰਿੰਟ ਦੁਪੱਟਾ ਆ ਗਿਆ ਜੀ ਨਾਲ। ਕੀ ਪ੍ਰਾਈਸ ਹੈ ਜੀ ਸੂਟ ਦਾ? ਪੰਜ ਸੌ ਪੰਜ ਸੌ ਰੁਪਏ ਦੇ ਵਿੱਚ ਜੀ। ਬਹੁਤ ਹੀ ਸੋਹਣਾ ਸੂਟ ਹੈ, ਸਿਰਫ ਪੰਜ ਸੌ ਰੁਪਏ ਦੇ ਵਿੱਚ। ਆ ਲਓ, ਦੇਖੋ ਸੂਟ, ਕਿਆ ਬਾਤ ਹੈ ਜੀ। ਨਾਲ ਹੀ ਰੇਟ ਵੀ ਦੇਖੋ, ਮੇਰੇ ਹਰ ਰੇਟ ਟੈਗ ਦੇ ਉੱਤੇ ਲੱਗੇ ਹੀ ਹੁੰਦੇ ਆ ਜੀ। ਮਸਲੀਨ ਦਾ ਸੂਟ, ਇਹ ਆ ਗਈ ਜੀ ਬਾਟਮ, ਨਾਲ ਚੈੱਕ ਦਾ ਫੋਰ ਸਾਈਡ ਆ ਗਿਆ ਜੀ ਦੁਪੱਟਾ। ਸਿਰਫ ਪੰਜ ਸੌ ਛੇ ਸੌ ਰੁਪਏ ਦਾ, ਸੌਰੀ, ਛੇ ਸੌ ਰੁਪਏ ਦੇ ਵਿੱਚ ਜੀ। ਬਹੁਤ ਹੀ ਸੋਹਣਾ ਸੂਟ ਹੈ। ਕਲਰ ਸੈੱਟ ਦੋ ਜੀ ਦੇ। ਆ ਜਾਓ ਜੀ, ਦੇਖੋ ਇੱਕ ਤੋਂ ਇੱਕ ਟੌਪ ਦੇ ਕਲਰ, ਬਹੁਤ ਹੀ ਸੋਹਣੇ ਕਲਰ ਹੈ ਜੀ। ਵੀਡੀਓ ਐਂਡ ਤੱਕ ਦੇਖਦੇ ਰਹੋ ਜੀ। ਪਿਓਰ ਦੁਪੱਟਾ ਕੈਮਰਿਕ ਦੇ ਨਾਲ ਵੀ ਅੱਜ ਤੁਹਾਨੂੰ ਤੋਹਫੇ ਦੇ ਰੇਟ ਦੇ ਵਿੱਚ ਦੇਣਾ ਹੈ ਜੀ। ਲਓ ਜੀ, ਕੈਮਰਿਕ ਕਾਟਨ। ਇੱਕ ਚੀਜ਼ ਸਮਝ ਲਿਓ, ਦੁਕਾਨਦਾਰ ਕਹਿ ਦਿੰਦਾ ਪੰਜ ਮੀਟਰ ਕੱਪੜਾ ਹੈ, ਪੰਜ ਤੋਂ ਥੋੜਾ ਘੱਟ ਹੁੰਦਾ। ਮੈਂ ਨਹੀਂ ਝੂਠ ਬੋਲਣਾ ਇੱਕ ਪੈਸਾ ਵੀ ਨਾ ਗੱਲਾਂ 'ਚ। ਪਿਓਰ ਦਾ ਆਏਗਾ ਜੀ ਦੁਪੱਟਾ, ਫੁੱਲ ਪਿਓਰ ਦਾ ਹੈ, ਜਿਹਨੂੰ ਹਾਫ ਪਿਓਰ ਨਹੀਂ, ਚੈੱਕ ਜਿਹੜਾ ਹਾਫ ਪਿਓਰ ਮਤਲਬ ਸੈਮੀ ਹੁੰਦਾ, ਉਹਨੂੰ ਆਪਾਂ ਚੈੱਕ ਦੁਪੱਟਾ ਕਹਿੰਦੇ ਆ। ਫੁੱਲ ਪਿਓਰ ਦਾ ਪ੍ਰਿੰਟਡ ਦੁਪੱਟਾ। ਕਲਰ ਸਿੱਟਦੇ ਜਾਓ ਜੀ, ਰੰਗ ਦੇਖਦੇ ਜਾਓ। ਸਾਢੇ ਛੇ ਸੌ ਸੱਤ ਸੌ ਰੁਪਏ ਵਾਲਾ ਸੂਟ ਇਹ ਸਪੈਸ਼ਲ ਆਫਰ ਦੇ ਵਿੱਚ ਹੁਣ ਤੁਹਾਨੂੰ ਦੇ ਰਿਹਾ ਮੈਂ ਛੇ ਸੌ ਰੁਪਏ ਦੇ ਵਿੱਚ। ਪਿਓਰ ਦੁਪੱਟੇ 'ਚ ਛੇ ਸੌ ਰੁਪਏ ਦਾ ਸੂਟ ਜੀ। ਦੇਖਦੇ ਜਾਓ। ਹੁਣ ਇਹਦੇ 'ਚ ਦਿਖਾਓ ਜੀ ਮੈਚਿੰਗ ਸੂਟ।
ਮੈਚਿੰਗ ਸੂਟ ਬਹੁਤ ਸੋਹਣੇ ਆਏ ਹੈ, ਉਹ ਦੇਖੋ ਜੀ। ਹਾਂਜੀ, ਸਿਰ ਦੋ ਸਿਰ ਦੋ। ਲਓ ਜੀ, ਇਹ ਆ ਜਾਏਗੀ ਸ਼ਰਟ ਜਿਓਮੈਟ੍ਰੀਕਲ, ਇਹ ਆ ਗਈ ਜੀ ਇਹਦੀ ਬਾਟਮ, ਇਹ ਆ ਗਿਆ ਜੀ ਪ੍ਰਿੰਟ ਪਿਓਰ ਦਾ ਦੁਪੱਟਾ। ਸਾਢੇ ਸੱਤ ਸੌ ਵਾਲੇ ਸੂਟ ਸਾਢੇ ਛੇ ਸੌ ਰੁਪਏ ਦਾ ਜੀ, ਸਾਢੇ ਛੇ ਸੌ ਰੁਪਏ ਤੁਹਾਨੂੰ ਸੂਟ ਦੇ ਰਹੇ ਹਾਂ ਜੀ। ਦੇਖੋ ਕਲਰ ਡਿਜ਼ਾਈਨ, ਇਹਦੇ ਚ ਇੱਕ ਆ ਫਲਾਵਰ ਵਾਲਾ ਡਿਜ਼ਾਈਨ ਆਇਆ, ਕੋਈ ਵੀ ਪੀਸ ਖੋਲ ਦੋ ਚਾਹੇ। ਸਾਢੇ ਛੇ ਸੌ ਚ ਮੈਚਿੰਗ ਪਿਓਰ ਦੁਪੱਟਾ। ਇਹ ਰੇਟ ਨਹੀਂ ਮਿਲ ਸਕਦਾ ਜੀ, ਅਗਰ ਮਿਲਦਾ ਤਾਂ ਵੀ ਮੈਨੂੰ ਦੱਸ ਦਿਓ ਪਲੀਜ਼, ਕਿਉਂਕਿ ਮੇਰੀਆਂ ਵੀ ਅੱਖਾਂ ਖੁੱਲਦੀਆਂ ਰਹਿਣ। ਕੋਈ ਨਹੀਂ ਹੋ ਸਕਦਾ ਕਿ ਮੈਂ ਹੀ ਸੱਚ ਹੀ ਬੋਲ ਰਿਹਾ, ਮੇਰਾ ਫਰਜ਼ ਹੈ ਸਿਰਫ ਤੁਹਾਨੂੰ ਸਹੀ ਮਿਲੇ। ਕੈਮਰਿਕ ਦੀ ਸ਼ਰਟ ਜੀ, ਇਹ ਆ ਗਈ ਜੀ ਬਾਟਮ, ਪਿਓਰ ਦਾ ਦੁਪੱਟਾ। ਮੇਰੇ ਜਿਹੜੇ ਪ੍ਰਾਈਸ ਹੈ ਨਾ ਜੀ, ਇਹ ਇੱਕ ਦੋ ਚੀਜ਼ਾਂ ਜ਼ਰੂਰ ਨੋਟ ਕਰੋ। ਦੇਖੋ, ਅਸੀਂ ਹਰ ਇੱਕ ਨੇ ਆਪਾਂ ਤੁਹਾਡੀ ਹੈਲਪ ਤਾਂ ਹੀ ਕਰ ਪਾਵਾਂਗੇ। ਆ ਦੇਖੋ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ ਜੀ। ਮੈਂ ਬਦਲਾਈਆਂ ਵਾਪਸੀਆਂ ਤੋਂ ਇਗਨੋਰ ਕਰਦਾ ਜੀ, ਮੈਂ ਨਹੀਂ ਬਦਲਾਈ ਵਾਪਸੀ ਕਰ ਸਕਦਾ। ਪਸੰਦ ਹੈ ਲੈ ਜਾਓ, ਨਹੀਂ ਪਸੰਦ ਹੈ ਖੁਸ਼ੀ ਖੁਸ਼ੀ ਛੱਡ ਜਾਓ। ਮੈਂ ਕਿਸੇ ਗਾਹਕ ਨੂੰ ਨਹੀਂ ਕਦੇ ਕਿਹਾ ਕਿ ਤੁਸੀਂ ਸੂਟ ਲੈ ਕੇ ਹੀ ਜਾਣਾ ਜੀ। ਆ ਲਓ ਜੀ, ਡਿਜੀਟਲ ਤੇ ਵਰਕ ਆ ਗਿਆ, ਬਹੁਤ ਹੀ ਸੋਹਣਾ ਵਰਕ। ਉਹ ਆ ਗਈ ਜੀ ਬਾਟਮ, ਪਿਓਰ ਦਾ ਪ੍ਰਿੰਟ ਦੁਪੱਟਾ, ਸੱਤ ਸੌ ਰੁਪਏ ਦਾ ਸੂਟ ਹੈ, ਮੇਰੇ ਹਰ ਗਾਹਕ ਨੂੰ ਪਤਾ ਹੈ। ਸਪੈਸ਼ਲ ਵਿਸਾਖੀ ਡਿਸਕਾਊਂਟ ਸਾਢੇ ਛੇ ਸੌ ਰੁਪਿਆ ਜੀ। ਰੇਟ ਦੇਖੋ, ਮੇਰੇ ਰੇਟ ਦੇ ਵਿੱਚ ਫਰਕ ਹੈ, ਮੈਨੂੰ ਬਕਾਇਦਾ ਦੱਸੋ। ਰੇਟ ਤਾਂ ਤੁਹਾਨੂੰ ਐਨ ਰੀਜ਼ਨੇਬਲ ਤੋਂ ਰੀਜ਼ਨੇਬਲ ਦੇਣੇ ਆ ਜੀ, ਦੇਖਦੇ ਜਾਓ ਰੇਟ। ਇਹ ਸਭ ਇਸੇ ਦੇ ਵਿੱਚ ਹੈ ਸਾਢੇ ਛੇ ਸੌ ਰੁਪਏ ਦੇ ਵਿੱਚ ਜੀ। ਜਿੰਨੇ ਲੈ ਜਾਣੇ ਲੈ ਜਾਓ। ਇਹ ਇੱਕ ਯਾਦ ਰੱਖੋ, ਇਹ ਚੀਜ਼ਾਂ ਮੁੜ ਇਹ ਰੇਟ ਨਹੀਂ ਆਣੇ। ਤੁਸੀਂ ਕਿਤੇ ਵੀ ਇਹ ਰੇਟ ਜ਼ਰੂਰ ਦੇਖੋ ਕਿ ਇਹ ਰੇਟ ਮਿਲਦੇ ਹੈ ਕਿਤੇ। ਲਓ ਜੀ ਸੂਟ ਦੇਖੋ, ਰੇਟ ਦੇਖ ਕੇ ਮੈਂ ਵੀ ਹੈਰਾਨ ਹੋ ਗਿਆ। ਰਿਓਨ ਦੀ ਸ਼ਰਟ ਹੈ ਵਿਦ ਸੀਕੁਐਂਸ ਐਮਬ੍ਰੋਇਡਰੀ। ਸਿੱਟੋ ਜੀ ਜਰਾ ਇਹਦੀ ਬਾਟਮ, ਪ੍ਰਿੰਟਡ ਬਾਟਮ ਨਾਲ ਪਿਓਰ ਮਲਮਲ ਦਾ ਪ੍ਰਿੰਟਡ ਦੁਪੱਟਾ, ਪ੍ਰਾਈਸ ਪੰਜ ਸੌ ਰੁਪਿਆ, ਕਿਤੇ ਨਹੀਂ ਮਿਲਣਾ। ਇਹ ਦੇਖੋ ਜੀ, ਪੰਜ ਸੌ ਰੁਪਏ ਦਾ ਸੂਟ, ਕਲਰ ਦੇਖੋ ਜੀ। ਥੋੜਾ ਜਿਹਾ ਅਸੀਂ ਆਪਣੀ ਦੁਕਾਨਦਾਰੀ 'ਚ ਇੱਕ ਚੀਜ਼ ਜ਼ਰੂਰ ਹੈ, ਕਈ ਵਾਰ ਕਸਟਮਰ ਕਹਿ ਸਕਦਾ ਇਹ ਦਿਖਾਉਂਦੇ ਨਹੀਂ। ਦੇਖੋ ਟਾਈਮ ਪਾਸ ਵਾਲਾ ਕਸਟਮਰ ਹੈ ਤਾਂ ਔਖਾ ਹੋ ਜਾਂਦਾ ਜੀ ਸਾਡੇ ਲਈ। ਅਸੀਂ ਇੱਕੋ ਗਾਹਕ ਦੇ ਉੱਤੇ ਨਹੀਂ ਬੈਠ ਜਾਣਾ ਹੈ ਕਿ ਇੱਕੋ ਨੂੰ ਟੋਟਲ ਸਾਰੀ ਦੁਕਾਨ ਮੋਹਰੇ ਢੇਰੀ ਕਰ ਦਈਏ। ਇਸੇ ਲਈ ਵੀਡੀਓ ਬਣਾਈ ਦੀ, ਦੇਖਦੇ ਜਾਓ, ਵੀਡੀਓ 'ਚ ਦੇਖ ਲਓ, ਤੁਹਾਨੂੰ ਪਸੰਦ ਹੈ ਤੁਸੀਂ ਜੀ ਸਦਕੇ ਆਓ ਜੀ। ਪਰ ਇਹ ਵੀ ਨਹੀਂ ਹੋ ਪਾਣਾ ਕਿ ਇੱਕੋ ਗਾਹਕ ਨੂੰ ਟੋਟਲ ਸੂਟ ਦਿਖਾਉਂਦੇ ਜਾਈਏ। ਇਨਾਇਆ ਦਾ ਸੂਟ ਹੈ ਜੀ, ਰਿਓਨ ਦਾ, ਰਿਓਨ ਦੀ ਹੀ ਆਏਗੀ ਬਾਟਮ, ਕੀ ਬਾਤ ਹੈ! ਆਹ ਦੇਖੋ ਜੀ, ਪ੍ਰਿੰਟਡ ਦੁਪੱਟਾ, ਇਹ ਚੈੱਕ ਦਾ ਦੁਪੱਟਾ, ਇਹ ਪਿਓਰ ਦਾ ਦੁਪੱਟਾ ਨਹੀਂ। ਪ੍ਰਾਈਸ ਕੀ ਹੈ ਜੀ ਸੂਟ ਦਾ? ਛੇ ਸੌ ਰੁਪਏ ਦਾ ਸੂਟ ਜੀ। ਦੇਖੋ, ਇੱਕ ਤੋਂ ਇੱਕ ਟੌਪ ਦੀ ਡਿਜ਼ਾਈਨਿੰਗ। ਅਸੀਂ ਗਾਹਕ ਦੇ ਫਾਇਦੇ ਕਰਨੇ ਆ ਬਸ। ਇਹ ਦੇਖੋ, ਤੁਸੀਂ ਆਪਣੇ ਫਾਇਦੇ ਦੇਖੋ ਜੀ। ਦੁਕਾਨਦਾਰੀਆਂ ਅਸੀਂ ਵੀ ਆਪਣੀਆਂ ਚਲਾਣੀਆਂ, ਨਾਲ ਫਾਇਦੇ ਵੀ ਕਰਨੇ। ਆ ਲਓ ਜੀ, ਦੇਖੋ, ਟੌਪ ਦਾ ਸੂਟ ਆ ਗਿਆ ਹੈ ਜੀ, ਬਹੁਤ ਹੀ ਸੋਹਣਾ। ਜੈਬੀਲੌਨ ਦੇ ਬੇਸ ਹੈ, ਜਾਮ ਕਾਟਨ ਦੀ ਸ਼ਰਟ, ਬਾਟਮ ਆਏਗੀ ਦੀ ਪਲੇਨ। ਕੀ ਬਾਤ ਹੈ! ਪਿਓਰ ਕਾਟਨ ਦਾ ਆ ਗਿਆ ਜੀ, ਕੈਮਰਿਕ ਕਾਟਨ ਦਾ ਦੁਪੱਟਾ। ਇਹ ਆ ਗਈ ਜੀ ਦੀ ਬਾਟਮ। ਪ੍ਰਾਈਸ ਹੈ ਜੀ ਸੂਟ ਦਾ ਸੱਤ ਸੌ ਪੰਜਾਹ ਰੁਪਏ। ਕਲਰ ਦੇਖੋ, ਇੱਕ ਤੋਂ ਇੱਕ ਟੌਪ ਦੇ ਕਲਰ ਹੈ ਜੀ। ਗਾਜਰੀ ਬਾਟਮ, ਇਹਦੇ ਨਾਲ ਇਸ ਕਲਰ ਦੀ ਬਾਟਮ, ਇਹ ਮਸਟਰਡ ਕਲਰ ਦੀ ਬਾਟਮ ਆ ਹੋ ਗਈ ਸੀ ਜੀ ਉਹਦੇ ਨਾਲ। ਬਹੁਤ ਹੀ ਸੋਹਣੇ ਡਿਜ਼ਾਈਨ, ਕੀ ਬਾਤ ਹੈ ਜੀ! ਲਓ ਜੀ, ਹੁਣ ਇੱਕ ਚੀਜ਼ ਨੂੰ ਦੇਖਿਓ, ਮੈਂ ਇਸੇ ਤਰ੍ਹਾਂ ਦਾ ਡਿਜ਼ਾਈਨ ਹੇਠਾਂ ਵੀ ਦਿਖਾ ਲਿਆ, ਉਹ ਸੀ ਸ਼ਾਇਦ ਛੇ ਸੌ ਰੁਪਏ ਦਾ ਸੂਟ। ਹੁਣ ਇਹ ਆ ਗਿਆ ਤਨਿਕਸ਼ ਦਾ, ਇਹ ਹੈ ਜਾਮ ਕਾਟਨ ਤੇ, ਉਹ ਸੀ ਜੀ ਰਿਓਨ ਤੇ। ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਇਹਦਾ ਵੀ ਸੈਮੀ ਹੈ, ਪਿਓਰ ਨਹੀਂ ਹੈ, ਪਰ ਕੁਆਲਿਟੀ ਆਪਣੀ ਆਪਣੀ ਮਿਲ ਬਣਾਉਂਦੀ ਹੈ। ਇਹਦਾ ਪ੍ਰਾਈਸ ਹੈ ਜੀ ਸਾਢੇ ਸੱਤ ਸੌ ਰੁਪਿਆ। ਦੇਖੋ ਕਲਰ। ਹੁਣ ਚੀਜ਼ਾਂ ਸੇਮ ਲੱਗਣਗੀਆਂ, ਪਰ ਕੁਆਲਿਟੀ ਦਾ ਫਰਕ ਹੈ, ਉਹਦੇ ਹਿਸਾਬ ਦੇ ਨਾਲ ਹੀ ਰੇਟਾਂ ਦਾ ਫਰਕ ਹੈ ਜੀ। ਇਹ ਸਾਰੀਆਂ ਚੀਜ਼ਾਂ ਜ਼ਰੂਰ ਸਮਝੋ। ਲਿਆਓ ਜੀ, ਕੀ ਬਾਤ ਹੈ! ਦੇਖੋ ਜੀ ਡਿਜ਼ਾਈਨ, ਪਿਓਰ ਕਾਟਨ ਤੇ ਨਾਲ ਇਹ ਪੱਲਾ, ਗਲੇ ਦਾ ਡਿਜ਼ਾਈਨ ਦੇਖੋ, ਬਹੁਤ ਸੋਹਣਾ ਵਰਕ ਕੀਤਾ ਗਿਆ ਜੀ। ਇਹ ਆਏਗੀ ਜੀ ਪਲੇਨ ਬਾਟਮ, ਪਿਓਰ ਦਾ ਕਾਟਨ ਦਾ ਦੁਪੱਟਾ, ਕਾਟਨ ਦਾ ਦੁਪੱਟਾ ਡਿਜੀਟਲ। ਕੀ ਬਾਤ ਹੈ ਜੀ! ਦੇਖੋ ਪ੍ਰਿੰਟਿੰਗ। ਕੀ ਪ੍ਰਾਈਸ ਹੈ ਜੀ ਇਹਦਾ? ਛੇ ਸੌ ਰੁਪਏ ਦਾ ਸੂਟ ਹੈ ਜੀ। ਛੇ ਸੌ ਰੁਪਏ ਦੇ ਵਿੱਚ ਬਹੁਤ ਹੀ ਸੁੰਦਰ ਸੂਟ। ਕਲਰ ਦੇਖੋ, ਇੱਕ ਤੋਂ ਇੱਕ ਟੌਪ ਦੇ ਕਲਰ ਹੈ। ਮਾਊਸ ਕਲਰ ਆ ਗਿਆ, ਮਸਟਰਡ ਆ ਗਿਆ, ਬਹੁਤ ਹੀ ਨਵੀਆਂ ਨਵੀਆਂ ਸ਼ੇਡਾਂ ਆ ਰਹੀਆਂ ਜੀ, ਨਵੀਆਂ ਨਵੀਆਂ ਸ਼ੇਡਾਂ। ਬਹੁਤ ਹੀ ਸੋਹਣੇ ਸੋਹਣੇ ਸੂਟ ਹੈ। ਬਸ ਆਪਣੇ ਪ੍ਰਾਈਸ ਦੇ ਹਿਸਾਬ ਦੇ ਨਾਲ ਤੁਹਾਡੇ ਮਨ ਨੂੰ ਸਹੀ ਲੱਗਦਾ ਹੈ, ਜ਼ਰੂਰ ਲੈ ਜਾਓ। ਅਸੀਂ ਇੱਕ ਵਾਰ ਨਹੀਂ ਕਹਿੰਦੇ ਕਿ ਜੀ ਲੈ ਜਾਓ, ਸਿਰਫ ਰੇਟ ਦੇਖਦੇ ਜਾਓ। ਕੀ ਬਾਤ ਹੈ! ਪੈਚ ਵਰਕ ਕਾਟਨ ਦਾ ਸੂਟ, ਨਾਲ ਡਿਜੀਟਲ ਦੁਪੱਟਾ, ਪਲੇਨ ਆਏਗੀ ਬਾਟਮ, ਸਿਰਫ ਛੇ ਸੌ ਰੁਪਏ ਦਾ ਸੂਟ ਜੀ।
ਕੁਆਲਿਟੀ ਡਿਜ਼ਾਈਨਿੰਗ ਬਹੁਤ ਐਕਸਟਰਾ ਆਰਡੀਨਰੀ ਹੈ ਜੀ। ਲਿਆਓ ਜੀ, ਬਹੁਤ ਸੋਹਣਾ ਰਿਕਸ਼ ਦਾ ਸੂਟ ਆ ਰਿਹਾ ਹੈ। ਲਿਆਓ ਜੀ, ਲਿਆਓ, ਦਿਖਾਓ। ਕਿਆ ਬਾਤ ਹੈ ਜੀ, ਡਿਜ਼ਾਈਨ ਦੇਖੋ ਜੀ, ਬਹੁਤ ਹੀ ਸੋਹਣੇ ਸੂਟ ਹੈ। ਮੈਂ ਪਹਿਲਾਂ ਮਸਲੀਨ ਤੇ ਪੰਦਰਾਂ ਪੰਦਰਾਂ ਸੌ ਚ ਸੂਟ ਵੇਚੇ ਆ ਜੀ, ਹੁਣ ਜਾਮ ਕਾਟਨ ਦੇ ਸੂਟ ਆ ਗਿਆ, ਸਿਰਫ ਅੱਠ ਸੌ ਰੁਪਏ ਦਾ ਸੂਟ ਹੈ। ਦੁਪੱਟੇ ਦਾ ਡਿਜ਼ਾਈਨ ਦੇਖੋ, ਟੌਪ ਦੇ ਸੋਹਣੇ ਡਿਜ਼ਾਈਨ ਦੁਪੱਟਿਆਂ ਦੇ ਜੀ। ਪਲੇਨ ਆਏਗੀ ਜੀ ਬਾਟਮ, ਆਹ ਜੀ ਦੀ ਬਾਟਮ, ਇਹ ਆਏਗੀ ਜੀ ਦੀ ਬਾਟਮ ਪਲੇਨ। ਇੱਕ ਆਹ ਸੂਟ ਦਿਖਾਓ ਜੀ, ਕਿੰਨੇ ਦਾ ਸੀ ਜਿਹਦੇ ਨਾਲ ਪੌਂਚੇ ਵਰਕ ਆਇਆ ਤਾਂ? ਚਲੋ ਪਹਿਲਾਂ ਇਹ ਦਿਖਾ ਲਓ। ਆ ਲਓ ਜੀ, ਦੇਖੋ ਸੂਟ, ਇੱਕ ਤੋਂ ਇੱਕ ਟੌਪ ਦੀ ਡਿਜ਼ਾਈਨਿੰਗ, ਬਹੁਤ ਹੀ ਸੋਹਣੇ ਸੂਟ, ਮਿਕਸ ਦੁਪੱਟੇ, ਸੱਤ ਸੌ ਰੁਪਏ ਦਾ ਸੂਟ ਹੈ ਜੀ। ਲਓ, ਇੱਕ ਆਹ ਡਿਜ਼ਾਈਨ ਦੇਖੋ, ਅੱਜ ਕੱਲ ਬਹੁਤ ਵਿਕ ਰਿਹਾ ਹੈ ਜੀ। ਇਹ ਆ ਗਈ ਜੀ ਡਿਜੀਟਲ ਸ਼ਰਟ, ਡਿਜੀਟਲ ਕੱਪੜੇ ਤੇ। ਇਹ ਆਏਗੀ ਇਹਦੇ ਨਾਲ ਬਾਟਮ, ਪੌਂਚਿਆਂ ਤੇ ਵਰਕ, ਨਾਲ ਪਿਓਰ ਦਾ ਦੁਪੱਟਾ। ਬੇਨਤੀ, ਇਹ ਸੂਟ ਮੇਰੇ ਕੋਲ ਨਹੀਂ ਹੈ ਇਸ ਟਾਈਮ, ਇਹ ਸਿਰਫ ਮੈਂ ਤੁਹਾਨੂੰ ਸੈਂਪਲ ਦਿਖਾ ਰਿਹਾ ਕਿਉਂਕਿ ਸੂਟ ਦੋ ਹੈ। ਪਲੀਜ਼ ਇਸ ਚੀਜ਼ ਨੂੰ ਨੋਟ ਕਰ ਲਿਓ, ਹੁਣ ਅਗਲੇ ਹਫਤੇ ਜ਼ਰੂਰ ਆ ਜਾਣਗੇ। ਇਸ ਟਾਈਮ ਮੇਰੇ ਪਾਸ ਦੋ ਸੂਟ ਹੈ, ਇਹ ਸਪਸ਼ਟ ਹੈ। ਮੈਂ ਉਦਾਂ ਹੀ ਤੁਹਾਨੂੰ ਇੱਕ ਸੂਟ ਦਿਖਾ ਕੇ ਬੁਲਾ ਲਵਾਂ। ਸਿਰਫ ਛੇ ਸੌ ਰੁਪਏ ਦਾ ਸੂਟ ਸੀ ਜੀ, ਅੱਜ ਸੋਲਾਂ ਸੂਟ ਸੀ ਜੀ ਟੋਟਲ, ਬਹੁਤ ਜਲਦੀ ਵਿਕ ਗਏ। ਹਾਂਜੀ, ਉਹ ਲਿਆਓ ਜੀ। ਲਓ, ਹੁਣ ਦੇਖੋ ਜੀ, ਲੀਜ਼ੀ ਬੀਜ਼ੀ ਦਾ ਕੱਪੜਾ ਲੱਗਿਆ ਹੋਇਆ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ ਵਰਕ ਕੀਤਾ ਗਿਆ। ਦੇਖੋ ਆ ਵਰਕ ਦੇਖੋ, ਬਹੁਤ ਸੁੰਦਰ ਵਰਕ ਹੈ ਜੀ, ਕਾਫੀ ਅੱਛੇ ਵਰਕ ਹੈ, ਨਾਲ ਬਾਹਾਂ ਦਾ ਵਰਕ, ਲੀਜ਼ੀ ਬੀਜ਼ੀ ਦਾ ਕੱਪੜਾ ਹੈ, ਪਿਓਰ ਦਾ ਦੁਪੱਟਾ ਹੈ ਜੀ, ਪਿਓਰ ਦੇ ਦੁਪੱਟੇ ਤੇ ਐਮਬ੍ਰੋਇਡਰੀ, ਅੱਠ ਸੌ ਰੁਪਏ ਦੇ ਵਿੱਚ। ਰੰਗ ਦਿਖਾ ਦਿਓ ਜੀ। ਲਓ ਜੀ, ਮਹਿੰਦੀ ਕਲਰ, ਗ੍ਰੇ ਕਲਰ ਔਰ ਇੱਕ ਜਿਹੜਾ ਪਹਿਲਾ ਕਲਰ ਤੁਹਾਨੂੰ ਦਿਖਾਇਆ ਜੀ। ਹੋਰ ਵੀ ਸੂਟ ਬਹੁਤ ਪਏ ਹੈ ਜੀ, ਸਿੰਗਲ ਸਿੰਗਲ ਸੂਟ ਹੈ। ਆ ਦੇਖੋ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਸੂਟ ਲਗਾਏ ਹੋਏ ਹੈ। ਤੁਸੀਂ ਆਓ, ਦੇਖੋ ਜਿਹੜਾ ਤੁਹਾਨੂੰ ਪਸੰਦ ਹੈ। ਹਰ ਇੱਕ ਸੂਟ ਦੇ ਉੱਪਰ ਸਟਿੱਕਰ ਹੈ ਲੱਗਿਆ ਹੋਇਆ, ਜਿਹੜਾ ਮਰਜ਼ੀ ਖਰੀਦ ਸਕਦੇ ਹੋ ਜੀ। ਇਹ ਸੀ ਜੀ ਅੱਜ ਦੀ ਵੀਡੀਓ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰੋ ਜੀ। ਧੰਨਵਾਦ।